ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਵੀ ਛੋਟੀ ਜਿਹੀ ਵੀਡੀਓ ਬਣਾਈ ਸੀ, ਉਹ ਦੂਜੇ ਪਹਿਲੇ ਘਰ ਗਏ ਸੀਗੇ। ਆ ਇੱਕ ਦਰਬਾਰ ਸਿੰਘ ਦਾ ਘਰ ਆ। ਇਸ ਟਾਈਮ ਤੇ ਅਜਨਾਲਾ ਹਲਕੇ ਦਾ ਜਿਹੜਾ ਪਿੰਡ ਆ ਡੱਡੀਆਂ, ਅਸੀਂ ਇਸ ਲਈ ਉਹ ਪਰਿਵਾਰ ਦੇ ਕੋਲ ਖਲੋਤੇ ਆ ਜਿਨ੍ਹਾਂ ਦੇ ਆ ਵੇਖੋ ਪਰਿਵਾਰ ਦੇ ਘਰ ਜਿਹੜੇ ਕਿ ਨੀਹਾਂ ਤੱਕ ਬੈਠੀਆਂ ਜਿਹੜੀਆਂ ਬਹਿ ਗਈਆਂ ਨੇ, ਕੰਧਾਂ ਪਾਟੀਆਂ ਨੇ। ਮੈਂ ਆਪਣੇ ਵੀਰ ਨੂੰ ਕਹੂੰਗਾ ਅੰਦਰੋਂ ਤੱਕ ਇਹ ਵੀਡੀਓ ਬਣਾ ਕੇ ਵਿਖਾਈ ਜਾਵੇ। ਅਸੀਂ ਸਰਕਾਰਾਂ ਨੂੰ ਤੇ ਹੋਰ ਜਥੇਬੰਦੀਆਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅੱਜ ਪਰਿਵਾਰਾਂ ਦੇ ਨਾਲ ਖੜਨ ਦਾ ਟਾਈਮ ਆ। ਜਿਹੜੇ ਹੜ੍ਹ ਪ੍ਰਭਾਵਿਤ ਇਹ ਪਰਿਵਾਰ ਨੇ, ਇਹ ਸਾਡੇ ਗਰੀਬ ਪਰਿਵਾਰ ਸਾਡੇ ਨਾਲ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਇਹ ਸਾਡੀ ਮਦਦ ਕਰਕੇ ਸਾਡੀਆਂ ਸਰਕਾਰਾਂ ਬਣਾਉਂਦੀਆਂ ਨੇ, ਪਰ ਸਰਕਾਰ ਦਾ ਇੱਥੇ ਬੜੀ ਤਗੜੀ ਨਲਾਇਕੀ ਸਾਬਤ ਹੋਈ ਆ। ਅਜੇ ਤੱਕ ਪੰਜਾਬ ਸਰਕਾਰ ਇੱਥੇ ਕੋਈ ਆਣ ਕੇ ਕਿਸੇ ਨੇ ਸਾਰ ਨਹੀਂ ਲਈ। ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸਾਡੇ ਹਲਕਾ ਇੰਚਾਰਜ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅਸੀਂ ਹਰ ਘਰ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ ਜਾ ਕੇ ਵੇਖਣੇ ਆ। ਬੜਾ ਦੁੱਖ ਹੋਇਆ, ਬੜਾ ਮਨ ਨੂੰ ਇੰਨਾ ਦੁੱਖ ਹੋਇਆ ਵੀ ਅਸੀਂ ਅੱਜ ਪਰਿਵਾਰ ਦੇ ਨਾਲ ਅਸੀਂ ਆ ਕੇ ਖਲੋਤੇ, ਅਜੇ ਤੱਕ ਆਣ ਕੇ ਕਿਸੇ ਸਾਰ ਨਹੀਂ ਲਈ। ਆਓ ਭਰਾਓ, ਅੱਜ ਸਮਾਂ ਹੈ ਅਸੀਂ ਆਪਣੇ ਪਰਿਵਾਰਾਂ ਦੇ ਨਾਲ ਖਲੋ ਕੇ ਇਹਨਾਂ ਦੀ ਆਵਾਜ਼ ਜਿਹੜੀ ਆ ਇਹ ਅੰਨੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚ ਸਕੇ। ਅਸੀਂ ਇਸ ਕਰਕੇ ਦੁਬਾਰਾ ਬੇਨਤੀ ਕਰਦੇ ਹਾਂ ਭਾਜੀ, ਆਓ ਸਮਾਂ ਆ ਅੱਜ ਜਿਸ ਤਰ੍ਹਾਂ ਅਸੀਂ ਅਜੇ ਤੱਕ ਸਾਡੀ ਮਤਲਬ ਕਹਿਣ ਦਾ ਭਾਵ ਆ ਵੀ ਇਹ ਕੰਮ ਸਰਕਾਰ ਦਾ ਸੀਗਾ ਤੇ ਅਸੀਂ ਭਾਈ ਅੰਮ੍ਰਿਤਪਾਲ ਦੀ ਸੋਚ ਵੇਖੋ, ਉਹ ਇਸ ਟਾਈਮ ਤੇ ਡਿਬਰੂਗੜ੍ਹ ਜੇਲ੍ਹ 'ਚ ਨੇ, ਪਰ ਉਹਨਾਂ ਦਾ ਹੀ ਜਿਹੜੀ ਟੀਮ ਆ ਅਸੀਂ ਹਰ ਪਰਿਵਾਰ ਦੇ ਘਰ ਜਾ ਕੇ ਵੇਖਣ ਆ, ਜਿਹਦੀ ਜਿਹਦੀ ਕਿੰਨੀ ਕਿੰਨੀ ਸਮੱਸਿਆ ਹੈ ਉਹ ਅਸੀਂ ਇਹ ਪਰਿਵਾਰਾਂ ਦੇ ਕੋਲ ਸੁਣਨੇ ਆ। ਬੜਾ ਦੁੱਖ ਹੁੰਦਾ ਹੈ। ਆਓ ਭਰਾਓ, ਸਾਰੇ ਵੀਰ ਭਰਾ ਇਕੱਠੇ ਹੋਈਏ। ਜਿਸ ਤਰ੍ਹਾਂ ਅਸੀਂ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਘਰ ਘਰ ਪਹੁੰਚ ਕੇ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰ ਰਹੇ ਹਾਂ। ਆਓ ਸਮਾਂ ਹੈ ਅੱਜ ਆਪਾਂ ਇਹਨਾਂ ਪਰਿਵਾਰਾਂ ਦੀ ਬਾਂਹ ਫੜੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।